ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ। ਤੇ ਬੀਰ ਕਲਾਂ ਦੀ ਇਹ ਸੰਗਤ ਹੈ ਜੀ, ਤੇ ਖਨੌਰੀ ਵਿਖੇ ਜਾ ਰਹੀ ਹੈ। ਇਹ ਪਿੰਡ ਨੇ ਬਹੁਤ ਸੋਹਣਾ ਸ਼ਲਾਘਾ ਕਦਮ ਚੱਕਿਆ, ਪਹਿਲ ਕੀਤੀ ਹੈ। ਮਤਲਬ ਇਹ ਕਹਿੰਦੇ ਅਸੀਂ ਕਿਸੇ ਪਾਰਟੀ ਕਨੀ ਨਹੀਂ ਹੈਗੇ, ਇਹ ਕਹਿੰਦੇ ਅਸੀਂ ਕਿਸੇ ਪਾਰਟੀ ਕਨੀ ਨਹੀਂ ਹੈਗੇ, ਅਸੀਂ ਆਪਦੇ ਹੱਕਾਂ ਲਈ ਲੜਾਂਗੇ, ਠੀਕ ਹੈ ਜੀ। ਤੇ ਇਹ ਬਈ ਬੀਰ ਕਲਾਂ ਦੀ ਸੰਗਤ ਦੋ ਬੱਸਾਂ ਜਾ ਰਹੀਆਂ ਨੇ ਭਰ ਕੇ, ਗੱਲਬਾਤ ਵੀ ਕਰਾਉਣੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਕਿੰਨੀ ਕੁ ਸੰਗਤ ਜਾ ਰਹੀ ਹੈ?
ਦੋ ਬੱਸਾਂ ਪੂਰੀਆਂ ਭਰ ਕੇ ਵੱਡੀਆਂ, 100 ਬੰਦਾ ਘੱਟੋ ਘੱਟ ਹੈ।
ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਆਪਦੀ ਮਰਜ਼ੀ ਨਾਲ ਜਾ ਰਹੇ ਹਾਂ, ਸਾਡਾ ਪਾਰਟੀ ਨਾਲ ਕਿਸੇ ਨਾਲ ਕੋਈ ਸੰਬੰਧ ਨਹੀਂ ਸੀ।
ਠੀਕ ਹੈ ਜੀ।
ਅਸੀਂ ਡੱਲੇਵਾਲ ਸਾਹਿਬ ਦਾ ਦੇਖ ਕੇ ਕੁਰਬਾਨੀ, ਇੱਕ ਇਨਸਾਨ 40 ਦਿਨਾਂ ਤੋਂ 2 ਘੰਟੇ ਲੰਘ ਜਾਣ ਰੋਟੀ ਖਾਣ ਕਨੀਓਂ, ਜਾਨ ਨਿਕਲਣ ਵਾਲੇ ਹੁੰਦੇ, ਉਹਨੂੰ 40 ਦਿਨ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ।
ਪੰਜਾਬ ਵਾਸਤੇ ਉਹਨੇ ਆਪਦੀ ਜਾਨ ਦੀ ਬਾਜੀ ਲਾਤੀ।
ਠੀਕ ਹੈ ਜੀ।
ਵਿੱਚ ਵਿਕਾਊ ਮਾਲ ਵੀ ਹੁੰਦੇ ਨੇ, ਤੁਹਾਨੂੰ ਪਤਾ ਹੈ, ਹਾਂਜੀ। ਜਿਹੜੇ ਸਿਰਫ ਪੈਸੇ ਲੈਂਦੇ ਨੇ।
ਠੀਕ ਹੈ ਜੀ।
ਪੈਸੇ ਖਾਤਰ ਉਹ ਕਿਤੇ ਵੀ ਜਾ ਸਕਦੇ ਨੇ।
ਠੀਕ ਹੈ ਜੀ।
ਉਹਨਾਂ ਨੂੰ ਸਾਡੇ ਹੱਕਾਂ ਖਾਤਰ, ਇਹ ਹੱਕ ਹੈ ਨਾ ਅਸਲ। ਹਾਂਜੀ। ਲੜਾਈ ਹੈ, 11 ਮਹੀਨੇ ਹੋ ਗਏ ਉਹਨਾਂ ਨੂੰ ਬੈਠੇ ਨੂੰ।
ਹਾਂਜੀ, ਹਾਂਜੀ।
ਪਹਿਲਾਂ ਸਾਲ ਹੀ ਬੈਠੇ ਤੇ ਦਿੱਲੀ।
ਹਾਂਜੀ।
ਹੁਣ ਉਹਨਾਂ ਨੂੰ 11 ਮਹੀਨੇ ਹੋ ਗਏ ਬੈਠੇ ਨੂੰ, ਇੰਨੀ ਠੰਡ 'ਚ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਪੰਜਾਬ ਉੱਠ ਖੜਿਆ, ਡੱਲੇਵਾਲ ਸਾਹਿਬ ਦੇ ਹੱਕ 'ਚ ਉੱਠ ਖੜਿਆ। ਅਸੀਂ ਸਾਡੇ ਇੱਕ ਸੱਦੇ ਤੇ ਦੋ ਬੱਸਾਂ ਭਰ ਰਹੀਆਂ ਨੇ, ਤੁਹਾਡੇ ਸਾਹਮਣੇ ਨੇ, ਵੱਡੀਆਂ ਬੱਸਾਂ।
ਠੀਕ ਹੈ ਜੀ। ਠੀਕ ਹੈ ਜੀ।
ਲੋਕਾਂ 'ਚ ਇੰਨੀ ਲਹਿਰ ਹੈ।
ਅੱਛਾ ਜੀ।
ਜਿਹੜੇ ਬੰਦੇ ਜਾਂਦੇ ਨਹੀਂ, ਜੂਨੀਅਰ ਵਾਲੇ, ਅਸੀਂ ਚੈਲੰਜ ਕਰਿਆ ਵੀ ਤੁਹਾਡੇ ਡਲੇ ਲਾਇਆ ਕਰਨਗੇ ਲੋਕ, ਲਾਉਣਗੇ ਵੀ।
ਠੀਕ ਹੈ ਜੀ। ਹਾਂਜੀ।
ਆਹ ਰੁਲਦੂ ਰਲਦੂ ਜੇ ਕੀ ਨੇ?
ਹਾਂਜੀ।
ਇਹ ਲੋਕਾਂ ਨੇ ਐਵੇਂ ਲੁੱਟੀ ਜਾਂਦੇ ਨੇ ਲੋਕਾਂ ਨੂੰ, ਨਾ ਕੱਢਣ ਨੂੰ ਹੈ, ਨਾ ਪਾਉਣ ਨੂੰ ਹੈ।
ਠੀਕ ਹੈ ਜੀ।
ਸੂਰਮਾ ਤਾਂ ਉਹ ਹੈ ਜਿਹੜਾ ਆਪਦੀ ਜਾਨ ਦੀ ਬਾਜੀ ਲਾਤੀ।
ਠੀਕ ਹੈ ਜੀ।
ਭਗਤ ਸਿੰਘ ਹੋਰਾਂ ਨੇ ਜਾਨ ਦੀ ਬਾਜੀ ਲਾਈ ਤੀ।
ਠੀਕ ਹੈ ਜੀ।
ਵਿੱਚ ਇਹ ਸਵਾਲ ਕਰਦੇ ਨੇ ਵੀ ਮਰ ਕੇ ਉਹ, ਪਹਿਲਾਂ ਭਗਤ ਸਿੰਘ ਹੋਰਾਂ ਨੇ ਵੀ ਸਰੀਰ ਲਾਏ ਨਾ ਆਪਦੇ, ਊਧਮ ਸਿੰਘ ਨੇ, ਕਰਤਾਰ ਸਿੰਘ ਸਰਾਭੇ ਹੋਰਾਂ ਸਰੀਰ ਲਾਏ ਨੇ ਆਪਦੇ।
ਹਾਂਜੀ।
ਇਹ ਡੱਲੇਵਾਲ ਸਾਹਿਬ ਸ਼ਾਂਤਮਈ ਲੜਾਈ ਲੜ ਰਿਹਾ ਹੈ। ਮਤਲਬ ਸੰਘਰਸ਼ ਜਿਹੜਾ ਹੁਣ ਮੋਦੀ ਹੈ, ਮੋਦੀ 16 ਲੱਖ ਕਰੋੜ ਰੁਪਏ ਤਾਂ ਮਾਫ ਕਰ ਸਕਦਾ ਉਹਨਾਂ ਦਾ, ਅਡਾਨੀ ਅੰਬਾਨੀ ਹੋਰਾਂ ਦਾ।
ਹਾਂਜੀ। ਠੀਕ ਹੈ ਜੀ।
ਇੱਕ ਪਾਸੇ 150 ਕਰੋੜ ਦੀ ਆਬਾਦੀ ਹੈ ਭਾਰਤ ਦੀ, ਉਹ ਉਹਦੇ ਕੁਛ ਲੱਗਦੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਮਤਲਬ ਇਹ ਹੈ ਵੀ ਫੁੱਦੂ ਨੇ ਲੋਕ ਜਿਹੜੇ ਨੂੰ ਵੋਟਾਂ ਪਾਉਂਦੇ ਨੇ।
ਠੀਕ ਹੈ ਜੀ।
ਭਾਰਤ ਦੇ ਲੋਕਾਂ ਨੂੰ ਜਾਗਣਾ ਚਾਹੀਦਾ ਹੈ। ਭਾਰਤ ਦੀ ਕਿੱਡੀ ਵੱਡੀ ਉਹ ਹੈ, ਪਾਵਰ ਹੈ। ਜਿਵੇਂ ਕੈਰਵਾਂ ਪਾਂਡਵਾਂ ਦਾ ਯੁੱਧ ਹੋਇਆ, ਮਤਲਬ ਉਸ ਤੋਂ ਬਾਅਦ 10ਵੇਂ ਜਾਮੇ ਗੁਰੂ ਨਾਨਕ ਦੇਵ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਨੇ, ਪਟਨੇ 'ਚ ਜਨਮ ਹੋਇਆ ਗੁਰੂ ਗੋਬਿੰਦ ਸਿੰਘ ਦਾ, ਕਿੱਥੇ ਥਈਂ ਆਬ ਦਿੱਤੀ ਹੈ। ਇਹ ਸੂਰਮੇ ਲੋਕ ਨੇ, ਇਹ ਕਿਸੇ ਤੋਂ ਝਿੱਪਣ ਵਾਲੇ ਨਹੀਂ।
ਇੱਕ ਗੱਲ ਹੋਰ ਵੀ ਹੈ ਜੀ।
ਹਾਂਜੀ।
ਜੇ ਆਪਾਂ ਅੱਜ ਹਾਰ ਗਏ ਤਾਂ 100 ਸਾਲ ਕਦੇ ਜਿੱਤ ਨਹੀਂ ਸਕਦੇ।
ਬਿਲਕੁਲ, ਬਿਲਕੁਲ।
ਠੀਕ ਹੈ ਜੀ।
ਬਿਲਕੁਲ।
ਜਿਵੇਂ ਬਿਹਾਰ ਦੇ ਵਿੱਚੋਂ ਪਰਦੇਸੀ ਆ ਕੇ ਆਪਣੇ ਕੰਮ ਕਰਦੇ ਨੇ, ਉਹਨਾਂ ਦੇ ਵੀ ਖੇਤ ਨੇ।
ਬਿਲਕੁਲ।
ਉਹਨਾਂ ਲਈ ਵੀ 2-2, 4-4 ਕਿੱਲੇ ਵਾਹਣ ਦੇ ਨੇ। ਜੇ ਆਪਾਂ ਕਹੀਏ ਵੀ ਉਹ ਮਜ਼ਦੂਰ ਨੇ, ਮਜ਼ਦੂਰ ਨਹੀਂ ਹੈਗੇ।
ਬਿਲਕੁਲ।
ਮੈਂ ਉਹਨਾਂ ਨਾਲ ਐਤਕੀਂ ਮੰਡੀਆਂ ਦੇ ਵਿੱਚ ਸਾਰਿਆਂ ਨਾਲ ਗੱਲਬਾਤ ਕੀਤੀ ਹੈ।
ਹਾਂਜੀ।
ਉਹ ਕਹਿੰਦੇ ਸਾਡੇ ਲਈ ਵੀ ਜ਼ਮੀਨ ਹੈਗੀ ਹੈ।
ਹਾਂਜੀ।
ਤੇ ਕਿਸੇ ਦਾ ਅੰਬਾਂ ਦਾ ਬਾਗ ਹੈ, ਕਿਸੇ ਦਾ ਕੁਛ ਹੈ, ਤੇ ਉਹ ਇੰਜਨ ਧਰ ਧਰ ਕੇ ਆਪਦਾ ਖੇਤ ਗੁਜ਼ਾਰਾ ਕਰਦੇ ਨੇ।
ਬਿਲਕੁਲ।
100 ਸਾਲ ਉਸ ਤਰ੍ਹਾਂ ਨੀਵੀਂ ਪਾ ਕੇ ਕੰਮ ਕਰਨਾ ਪਊਗਾ।
ਬਿਲਕੁਲ।
ਤੇ ਅਗਲੇ ਦੀ ਮੰਨਣੀ ਪਊਗੀ।
ਬਿਲਕੁਲ।
ਤੇ ਸੋਲਰ ਦੇ ਵਿੱਚ ਜਿਵੇਂ ਇਹਨਾਂ ਦੇ ਪਲਾਟ ਹੋਣਗੇ, ਉੱਥੇ ਆਪਾਂ ਨੂੰ ਸਿੱਟ ਕੇ ਆਉਣੀਆਂ ਪਿਆ ਕਰਨਗੀਆਂ, ਜਿਹੜਾ ਰੇਟ ਕਿਹਾ ਕਰਨਗੇ।
ਬਿਲਕੁਲ, ਬਿਲਕੁਲ। ਹਾਂਜੀ, ਹਾਂਜੀ।
ਜੇ 100 ਸਾਲ ਆਪਾਂ ਜੇ ਹੁਣ ਜਿੱਤ ਦਿਆਂਗੇ, ਹਾਂਜੀ। ਤਾਂ ਆਪਣੇ ਚੋਂ 100 ਸਾਲ ਕੋਈ ਜਿੱਤ ਨਹੀਂ ਸਕਦਾ।
ਬਿਲਕੁਲ।
ਤੇ ਆਪਣੇ ਬਜ਼ੁਰਗ ਕਦੇ ਹਾਰੇ ਨਹੀਂ, ਠੀਕ ਹੈ ਜੀ, ਇਹ ਵੀ ਗੱਲ ਹੈਗੀ ਆ ਮੇਨ। ਤੇ ਦੂਜੀ ਗੱਲ, ਪਿੰਡ ਵਾਲਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਚਲੋ ਆਪਾਂ ਵਧੀਆ ਗੱਲ ਹੈ ਜੇ ਤੁਸੀਂ ਕਿਸੇ ਪਾਰਟੀਆਂ ਮਗਰ ਤੁਰਦੇ ਰਹੋਗੇ, ਸਾਰੀਆਂ ਪਾਰਟੀਆਂ ਮਗਰ, ਪਰ ਅੱਜ ਨਾ ਉਸ ਇਨਸਾਨ ਮਗਰ ਤੁਰੋ ਜਿਹੜੇ ਆਪਣੇ ਆਉਣ ਵਾਲੀ ਪੀੜ੍ਹੀ ਦੀ ਖਾਤਰ ਆਪਣਾ ਸ਼ਹਾਦਤ ਦੇ ਰਿਹਾ।
ਬਿਲਕੁਲ, ਬਿਲਕੁਲ।
ਠੀਕ ਹੈ ਜੀ, ਜਿਹੜਾ ਭੁੱਖਾ ਭਾਣਾ ਬੈਠਾ ਆਪਣੀ ਪੀੜ੍ਹੀ ਦੀ ਖਾਤਰ। ਠੀਕ ਹੈ, ਇਹੀ ਬੇਨਤੀ ਕਰ ਦਿਆਂਗੇ ਕਿਉਂਕਿ ਬੀਰ ਕਲਾਂ ਦੀ ਸੰਗਤ ਇੱਧਰ ਦਿਖਾ ਦੇ, ਦੋ ਬੱਸਾਂ ਭਰ ਕੇ ਜਾ ਰਹੀਆਂ ਨੇ, 100 ਬੰਦੇ ਤੋਂ ਪਲੱਸ ਬੰਦਾ ਹੈਗਾ। ਤੇ ਸਾਰੇ ਪਿੰਡਾਂ ਦੇ ਵਿੱਚ ਜਾਗਰੂਕ ਹੋਵੋ, ਚਾਹੇ ਹਫ਼ਤੇ ਵਾਰੀ ਜਿਵੇਂ ਮਰਜ਼ੀ ਲਾ ਲਓ, ਵੀ ਆਪਾਂ ਉੱਥੇ ਜੇ ਹੁਣ ਜਾਣ ਲੱਗੀਏ, ਇਕੱਠ ਕਰਨ ਲੱਗੀਏ, ਤਾਂ ਆਪਣਾ ਮੋਰਚਾ ਫਤਿਹ।
ਬਿਲਕੁਲ, ਬਿਲਕੁਲ। ਐਦੂੰ ਬਾਅਦ ਅਸੀਂ ਬਾਰੀ ਬੰਨ੍ਹ ਕੇ ਜਾਇਆ ਕਰਾਂਗੇ ਉੱਥੇ।
ਠੀਕ ਹੈ ਜੀ।
ਹਫ਼ਤਾ ਹਫ਼ਤਾ ਲਾ ਕੇ ਆਇਆ ਕਰਾਂਗੇ।
ਹਫ਼ਤਾ ਹਫ਼ਤਾ ਲਾ ਕੇ?
ਹਾਂ, ਹਫ਼ਤਾ ਹਫ਼ਤਾ ਲਾ ਕੇ ਆਇਆ ਕਰਾਂਗੇ। ਕੁਛ ਵੀ ਕਰਨਾ ਪੈ ਜੇ।
ਟਰਾਲੀਆਂ ਲੈ ਕੇ ਜਾਇਆ?
ਹਾਂ, ਟਰਾਲੀਆਂ ਹੁਣ ਵੀ ਸਾਡੀਆਂ ਤਿੰਨ ਤਿਆਰ ਤੀਆਂ, ਫਿਰ ਬੱਸਾਂ ਦੇ ਕਾਰਨ ਉਹ ਕਰਨਾ।
ਤੁਸੀਂ ਟਰਾਲੀਆਂ ਤਿਆਰ ਕਰੀ ਖੜੇ ਹੋ?
ਹਾਂਜੀ, ਹਾਂ, ਬਿਲਕੁਲ।
ਤੇ ਲਓ ਜੀ, ਟਰਾਲੀਆਂ ਦੇ ਬੈੱਡ ਲੱਗੇ ਹੋਏ ਨੇ। ਇਸ ਤੋਂ ਬਾਅਦ ਇਹ ਬਾਰੀ ਬੰਨ੍ਹ ਕੇ ਜਾਇਆ ਕਰੂਗਾ। ਪਿੰਡ ਪਹਿਲ ਕਰਦਾ ਬੀਰ ਕਲਾਂ ਤੇ ਜ਼ਿਲ੍ਹਾ ਸੰਗਰੂਰ, ਜ਼ਿਲ੍ਹਾ ਸੰਗਰੂਰ, ਪਿੰਡ ਬੀਰ ਕਲਾਂ। ਤੇ ਪਿੰਡ ਨੇ ਪਹਿਲ ਕੀਤੀ ਹੈ ਵੀ ਟਰਾਲੀਆਂ ਮੂਹਰੇ ਬਾਰੀ ਬੰਨ੍ਹ ਕੇ ਜਾਇਆ ਕਰਾਂਗੇ। ਤੇ ਜਿਵੇਂ ਪਹਿਲਾਂ ਜਾਂਦੇ ਤੇ ਟਰਾਲੀਆਂ ਦੇ ਬੈੱਡ ਲੱਗੇ ਹੋਏ ਨੇ। ਸਾਰੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ ਕਿ ਕਿਸੇ ਮਗਰ ਨਾ ਲੱਗੋ ਤੇ ਤੁਸੀਂ ਆਪਦੀ ਦੇਖੋ ਵੀ ਆਪਣਾ ਆਉਣ ਵਾਲਾ ਭਵਿੱਖ ਕਿੱਧਰ ਨੂੰ ਜਾ ਰਿਹਾ ਹੈ। ਤੇ ਜੇ ਕੋਈ ਗੱਲਬਾਤ ਹੈ, ਜੇ ਕੋਈ ਆਪਣਾ ਹੱਕ ਮਰ ਰਿਹਾ, ਤਾਂ ਹੀ ਇਨਸਾਨ ਇਸ ਗੱਲ ਤੇ ਬੈਠ ਗਿਆ। ਬਿਲਕੁਲ। ਠੀਕ ਹੈ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ ਤੇ ਸਾਰੇ ਸੰਗਤ ਨੂੰ ਬੇਨਤੀ ਹੈ ਕਿਉਂਕਿ ਇਹਨੂੰ ਵੱਧ ਤੋਂ ਵੱਧ ਫੋਲੋ ਕਰੋ, ਤਾਂ ਸ਼ੇਅਰ ਕਰੋ, ਕਿਉਂਕਿ ਸਾਰੇ ਪਿੰਡਾਂ ਦੇ ਵਿੱਚ ਜਿੰਨੇ ਬੰਦੇ ਨੇ ਜਾਗਰੂਕ ਹੋਣ ਤਾਂ ਕਿ ਆਪਣੇ ਹੱਕਾਂ ਲਈ ਖੜਨ। ਤੇ ਸਤਿ ਸ੍ਰੀ ਅਕਾਲ। ਨਾਅਰੇ ਲਾ ਦਿਓ।
ਭਾਰਤੀ ਕਿਸਾਨ ਯੂਨੀਅਨ ਡੱਲੇਵਾਲ! ਭਾਰਤੀ ਕਿਸਾਨ ਯੂਨੀਅਨ ਡੱਲੇਵਾਲ! ਭਾਰਤੀ ਕਿਸਾਨ ਯੂਨੀਅਨ ਡੱਲੇਵਾਲ! ਵਾਹਿਗੁਰੂ ਜੀ ਕਾ ਖਾਲਸਾ,
ਬੋਲੇ ਸੋ ਨਿਹਾਲ।